ਖਬਰ ਪਟਿਆਲੇ ਤੋਂ ਆ ਰਹੀ ਹੈ। ਪਿਛਲੇ ਦਿਨੀ ਰਮਾਇਣ ਦੇ ਵਿੱਚ ਗਲਤ ਸ਼ਬਦਾਵਲੀ ਲਿਖਣ ਵਾਲੇ ਵਿਅਕਤੀ ਦੀ ਗ੍ਰਿਫਤਾਰੀ ਨੂੰ ਲੈ ਕੇ ਪਟਿਆਲਾ ਜ਼ਿਲ੍ਹੇ ਦੇ ਤਮਾਮ ਸਨਾਤਨੀਆਂ ਵੱਲੋਂ ਭੁੱਖ ਹੜਤਾਲ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ 'ਚ ਆਇਆ ਅਤੇ 24 ਘੰਟਿਆਂ ਦੇ ਵਿੱਚ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਤੋਂ ਬਾਅਦ ਅੱਜ ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਸਨਾਤਨੀਆਂ ਵੱਲੋਂ ਸਨਮਾਨ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਪ੍ਰਧਾਨ ਅਨੁਰਾਗ ਸ਼ਰਮਾ, ਵਰੁਣ ਜਿੰਦਲ, ਨਿਖਿਲ ਕਾਕਾ, ਸੁਸ਼ੀਲ ਨਾਰਾਇਣ, ਕੁਸ਼ਲ ਚੋਪੜਾ, ਰਾਮ ਟੰਡਨ, ਅਸ਼ੋਕ ਵਰਮਾ ਵੱਲੋਂ SSP Nanak Singh, SP city Sarfaraz Alam, DSP Jaswinder Tiwana, SHO Harjinder Dhillon, SHO Shaminder Singh ਆਦਿ ਪੁਲਿਸ ਪ੍ਰਸ਼ਾਸਨ ਦਾ ਸਨਮਾਨ ਕੀਤਾ ਗਿਆ। ਉਸ ਤੋਂ ਬਾਅਦ ਪ੍ਰੈਸ ਵਾਰਤਾ ਕੀਤੀ ਗਈ ਤੇ ਐਸਐਸਪੀ ਨਾਨਕ ਸਿੰਘ ਨੇ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਤੇ ਕੱਲ੍ਹ ਉਹ ਕਾਰਵਾਈ ਵੀ ਹੋ ਗਈ ਜਿਹੜੇ ਸ਼ਖਸ ਦੇ ਖਿਲਾਫ ਤੁਸੀਂ ਜਿਹੜੀ ਹੈਗਾ ਧਰਨਾ, ਮਤਲਬ ਭੁੱਖ ਹੜਤਾਲ ਰੱਖੀ ਸੀਗੀ, ਕਿਵੇਂ ਸਨਮਾਨਿਤ ਕੀਤਾ ਗਿਆ ਤੇ ਅੱਜ ਹੁਣ ਤੁਹਾਡੇ ਵੱਲੋਂ ਕਿੰਨਾ ਬੰਦਿਆਂ ਨੂੰ ਸਨਮਾਨਿਤ ਕੀਤਾ ਗਿਆ?
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੁਲਿਸ ਜਿਹੜੀ ਪਟਿਆਲੇ ਦੇ ਵਿੱਚ ਇਸ ਵਕਤ ਟੀਮ ਹੈ, ਉਸ ਨੇ ਸਾਡਾ ਭਰੋਸਾ ਜਿੱਤਿਆ, ਕਿਉਂਕਿ ਸਾਨੂੰ ਬੜੀ ਦੇਰ ਹੋ ਗਈ ਸੀ ਸੰਘਰਸ਼ ਕਰਦਿਆਂ ਨੂੰ, ਪਰ ਜਦੋਂ ਹੁਣ ਦੁਬਾਰਾ ਸੰਘਰਸ਼ ਸ਼ੁਰੂ ਹੋਇਆ ਤੇ ਨਵੇਂ ਐਸਐਸਪੀ ਇੱਥੇ ਪਟਿਆਲਾ ਦੇ ਵਿੱਚ ਤੈਨਾਤ ਹੋਏ, ਉਹਨਾਂ ਵੱਲੋਂ ਸਾਨੂੰ ਕਿਹਾ 24 ਘੰਟੇ ਤੇ ਮੇਰੇ ਖਿਆਲ 18-19 ਘੰਟਿਆਂ ਦੇ ਵਿੱਚ ਉਹਨਾਂ ਨੇ ਉਹ ਬੰਦਾ ਹਿਮਾਚਲ ਤੋਂ ਜਾ ਕੇ ਟਰੇਸ ਵੀ ਕਰਿਆ ਤੇ ਫੜਿਆ ਵੀ ਹੈ। ਇਹਦੇ ਨਾਲ ਸਾਨੂੰ ਸੰਤੁਸ਼ਟੀ ਹੈ ਕਿ ਜੇਕਰ ਅਸੀਂ ਜਦੋਂ ਕੋਈ ਮਾੜਾ ਕੰਮ ਕਰਦਾ, ਅਸੀਂ ਬਹੁਤ ਰੌਲਾ ਪਾਉਂਦੇ ਹਾਂ, ਜਦੋਂ ਪੁਲਿਸ ਨੇ ਐਡਾ ਵਧੀਆ ਕੰਮ ਕੀਤਾ ਤੇ ਉਹਨੂੰ ਸਨਮਾਨਿਤ ਕਰਨਾ ਬਣਦਾ ਸੀ। ਇਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੀ ਵੀ ਉਹਨਾਂ ਦੀ ਸਾਰੀ ਟੀਮ ਸੀ, ਅਸੀਂ ਇਕੱਲੇ ਇਕੱਲੇ ਸ਼ਖਸ ਨੂੰ ਬੁਲਾ ਕੇ ਸਨਮਾਨਿਤ ਕੀਤਾ। ਕੁਝ ਮੁਲਾਜ਼ਮ ਹਜੇ ਰਹਿ ਗਏ ਨੇ ਜਿਹੜੇ ਡਿਊਟੀਆਂ ਤੇ ਸੀ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ ਦਿਲ ਦੀ ਗਹਿਰਾਈਆਂ ਤੋਂ। ਸੋ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜੇਕਰ ਕੋਈ ਵੀ ਵਿਅਕਤੀ ਕਿਤੇ ਵੀ ਸਨਾਤਨ ਦੀ ਮਰਿਆਦਾ ਭੰਗ ਕਰਦਾ, ਅਪਸ਼ਬਦ ਲਿਖਦਾ, ਸਨਾਤਨੀ ਯੋਧੇ ਗਰੁੱਪ ਪਟਿਆਲਾ ਦੇ ਵਿੱਚ ਹੁਣ ਹੈਗਾ। ਸਨਾਤਨੀ ਯੋਧੇ ਹੁਣ ਹਰ ਥਾਂ ਦੇ ਉੱਤੇ ਉਸ ਵਿਅਕਤੀ ਦੇ ਖਿਲਾਫ ਡਟ ਕੇ ਲੜਨ ਲਈ ਤਿਆਰ ਖੜੇ ਆ ਔਰ ਲੜਾਂਗੇ। ਸਾਡਾ ਤਰੀਕਾ ਸ਼ਾਂਤਮਈ ਹੈ, ਪਰ ਜੇਕਰ ਕੋਈ ਆਪਣੀ ਹੱਦਾਂ ਟੱਪੇਗਾ, ਅਸੀਂ ਕਾਨੂੰਨ ਤੇ ਪੂਰਾ ਭਰੋਸਾ ਰੱਖਦੇ ਹਾਂ ਤੇ ਕਾਨੂੰਨ ਦੇ ਤਰੀਕੇ ਨਾਲ ਉਹਨੂੰ ਸਜ਼ਾ ਦਵਾਵਾਂਗੇ। ਜਿਸ ਤਰ੍ਹਾਂ ਉਹ ਦੁਸ਼ਟ ਬੰਦਾ ਅੱਜ ਜੇਲ੍ਹ ਦੇ ਵਿੱਚ ਹੈ, ਇਸੇ ਤਰ੍ਹਾਂ ਕੋਈ ਵੀ ਵਿਅਕਤੀ ਜੋ ਸਨਾਤਨ ਦੇ ਬਾਰੇ, ਸਨਾਤਨ ਦੇ ਗ੍ਰੰਥਾਂ ਬਾਰੇ, ਮੈਂ ਕਹਿੰਦਾ ਕਿਸੇ ਵੀ ਧਰਮ ਦੇ ਗ੍ਰੰਥ ਬਾਰੇ ਗਲਤ ਟਿੱਪਣੀ ਕਰਦਾ ਹੈ, ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ, ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅਸੀਂ ਵੀ ਤਿਆਰ ਹਾਂ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਸ਼ਰਾਰਤੀ ਲੋਕਾਂ ਦੇ ਠੱਲ ਪਾਈ ਜਾਵੇ। ਕੁਝ ਲੋਕ ਚੰਦ ਇਹ ਮਾਮਲਾ ਸੀ ਬੜੇ ਦਿਨਾਂ ਦਾ ਰੁਕਿਆ ਹੋਇਆ ਸੀਗਾ, ਅੱਜ ਸਨਾਤਨੀ ਧਰਮ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਕਿਸ ਤਰ੍ਹਾਂ ਦੀ ਪ੍ਰੋਗਰੈਸ ਹੋਈ?
ਇਹ ਇੱਕ ਪਰਚਾ ਦਰਜ ਹੋਇਆ ਸੀਗਾ 2022 ਚ 51 ਨੰਬਰ, ਉਹਦੇ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਗਿਆ ਬੰਦੇ ਨੂੰ ਤੇ ਨਾਲ ਦੀ ਨਾਲ ਉਹ ਹੇਟ ਸਪੀਚਸ ਵੀ ਉਹ ਕਰ ਰਿਹਾ ਸੀ, ਫੇਸਬੁੱਕ ਤੇ ਵੀ ਪਾ ਰਿਹਾ ਸੀ। ਇੱਕ ਕਿਤਾਬ ਸੀ ਜਿਹਦੇ ਨਾਲ ਕਿ ਸਨਾਤਨ ਧਰਮ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਬੜੀ ਠੇਸ ਪਹੁੰਚੀ। ਉਸ ਕਿਤਾਬ ਨੂੰ ਉਹਨੇ ਪਬਲਿਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਅਵੇਲੇਬਲ ਵੀ ਕੀਤੀਆਂ ਸੀ ਆਨਲਾਈਨ। ਸੋ ਉਹਦੀ ਕਾਰਵਾਈ ਕਰਦੇ ਹੋਏ ਉਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਹਿਮਾਚਲ ਤੋਂ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਗਈ। ਅਸੀਂ ਇੰਸ਼ੋਰ ਕਰਾਂਗੇ ਕਿ ਇਹਦੇ ਬਿਲਕੁਲ ਐਂਡ ਤੱਕ ਜਾਈਏ, ਹੋਰ ਜਿਹੜੇ ਵੀ ਬੰਦੇ ਵਿੱਚ ਜੇ ਕੋਈ ਬੰਦਾ ਇਨਵੋਲਵ, ਉਹਦੇ ਖਿਲਾਫ ਵੀ ਸਖਤ ਕਾਰਵਾਈ।
ਸਰ, ਬਹੁਤ ਸਾਰੇ ਲੋਕ ਇਸ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਟਰੋਲ ਹੋਣ ਵਾਸਤੇ ਜਾਂ ਫੇਮ ਲੈਣ ਵਾਸਤੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਆ, ਕੋਈ ਇਹਦੇ ਲਈ ਸਖਤ ਕਾਨੂੰਨ ਤਿਆਰ
ਸਾਡਾ ਜਿਹੜਾ ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਆ, ਉਹਨੂੰ ਐਕਟਿਵ ਕਰਕੇ ਇਹੋ ਜਿਹੇ ਜਿਹੜੇ ਵੀ ਬੰਦੇ ਨੇ ਜਿਹੜੇ ਕੋਈ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਉਹਨਾਂ ਦੇ ਖਿਲਾਫ ਆਇਡੈਂਟੀਫਾਈ ਕੀਤਾ ਜਾਊਗਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ।
ਠੀਕ ਹੈ।